ਡੰਡੌਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖਹੁ ਪ੍ਰਭੂ। ਨਾਨਕ ਦੇ ਕਰ ਹੱਥ। ਬੇਸੁਮਾਰ ਅਥਾਹ ਅਗਨਤ ਅਤੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਖਾਲਸਾ ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਪਿਆਰ ਅਦਬ ਨਾਲ ਗੁਰੂ ਮਹਾਰਾਜ ਜੀ ਨੂੰ ਸੀਸ ਝੁਕਾ ਕਰਕੇ ਰਸਨਾ ਪਵਿੱਤਰ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਕਲਿਆਣਸਰ ਸਾਹਿਬ ਵਿਖੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਹਨ। ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਬਾਣੀ ਅੰਦਰ ਪਾਵਨ ਸ੍ਰੀ ਮੁਖ ਵਾਕ ਦੁਆਰਾ ਉਪਦੇਸ਼ ਬਖਸ਼ਿਆ ਹੈ।
ਕੁਝ ਸਮੇਂ ਵਾਸਤੇ ਤੁੱਛ ਵਿਚਾਰਾਂ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਸਤਿਗੁਰੂ ਮਹਾਰਾਜ ਜੀ ਉਪਦੇਸ਼ ਬਖਸ਼ ਰਹੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 609 ਅੰਗ ਤੇ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਅੰਦਰ ਸਤਿਗੁਰੂ ਜੀ ਨੇ ਪੂਰੇ ਗੁਰੂ ਦੀ ਵਡਿਆਈ ਕੀਤੀ ਹੈ। ਪੂਰਾ ਗੁਰੂ ਕੌਣ ਹੈ? ਜਿਸ ਪਰਥਾਏ ਸਤਿਗੁਰੂ ਫਰਮਾਉਂਦੇ ਨੇ, ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਜਿਸ ਨਾਲ ਮਿਲ ਕਰਕੇ ਮਨ ਦੇ ਵਿੱਚ ਪੂਰਨ ਆਨੰਦ ਦੀ ਪ੍ਰਾਪਤੀ ਹੋਵੇ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਪਣੇ ਅੰਦਰ ਦੀ ਇੱਕ ਅਵਸਥਾ, ਜਦੋਂ ਮਨੁੱਖ ਸੰਸਾਰੀ ਪਰੇਸ਼ਾਨੀਆਂ ਤੋਂ, ਦੁੱਖਾਂ ਤੋਂ ਉੱਪਰ ਉੱਠ ਜਾਂਦਾ ਹੈ, ਇੱਕ ਸੁੱਖ ਦੇ ਵਿੱਚ ਸਮਾ ਜਾਂਦਾ ਹੈ। ਇਹ ਆਨੰਦ ਪੂਰੇ ਗੁਰੂ ਨਾਲ ਮਿਲ ਕੇ ਪ੍ਰਾਪਤ ਹੁੰਦਾ ਹੈ। ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਉਹ ਹੀ ਸਤਿਗੁਰੂ ਆਖੇ ਜਾਂਦੇ ਨੇ, ਜਿਨ੍ਹਾਂ ਨਾਲ ਮਿਲ ਕਰਕੇ ਪਰਮ ਆਨੰਦ ਦੀ ਪ੍ਰਾਪਤੀ ਹੋਵੇ। ਮਨ ਕੀ ਦੁਬਿਧਾ ਬਿਨਸ ਜਾਏ, ਮਨ ਅੰਦਰੋਂ ਅਨੇਕਾਂ ਤਰ੍ਹਾਂ ਦੀਆਂ ਦੁਬਿਧਾ ਭੁਲੇਖੇ ਨਾਸ ਹੋ ਜਾਣ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਸ ਸਮੇਂ ਆਗਰੇ ਗਏ ਹਨ, ਬਾਦਸ਼ਾਹ ਜਹਾਂਗੀਰ ਦੇ ਨਾਲ ਮਿਲਾਪ ਹੋਇਆ।
ਉੱਥੋਂ ਦੇ ਸਾਰੇ ਸਿੱਖ ਸੰਗਤਾਂ ਗੁਰੂ ਮਹਾਰਾਜ ਜੀ ਨੂੰ ਸੱਚੇ ਪਾਤਸ਼ਾਹ ਕਹਿ ਕਰਕੇ ਬੁਲਾਉਂਦੀਆਂ। ਜਹਾਂਗੀਰ ਦੇ ਮਨ ਵਿੱਚ ਪ੍ਰਸ਼ਨ ਸੀ ਕਿ ਮੈਂ ਵੀ ਬਾਦਸ਼ਾਹ ਹਾਂ, ਪਰ ਮੈਨੂੰ ਕੋਈ ਸੱਚਾ ਪਾਤਸ਼ਾਹ ਨਹੀਂ ਕਹਿੰਦਾ। ਗੁਰੂ ਮਹਾਰਾਜ ਨੂੰ ਸਤਿਗੁਰਾਂ ਦੇ ਸਿੱਖ ਸੱਚਾ ਪਾਤਸ਼ਾਹ ਕਿਉਂ ਆਖਦੇ ਨੇ? ਉਸ ਸਮੇਂ ਸਾਧ ਸੰਗਤ ਇੱਕ ਕੌਤਕ ਵਰਤਿਆ। ਇੱਕ ਘਾਈ ਸਿੱਖ, ਜਿਸ ਨੇ ਪਹਿਲਾਂ ਸਤਿਗੁਰੂ ਜੀ ਦੇ ਕਦੇ ਦਰਸ਼ਨ ਨਹੀਂ ਸਨ ਕੀਤੇ, ਜਦੋਂ ਸਤਿਗੁਰੂ ਮਹਾਰਾਜ ਜੀ ਸ਼ਿਕਾਰ ਖੇਡਣ ਵਾਸਤੇ ਇੱਧਰ ਗਏ ਹਨ, ਗੁਰੂ ਮਹਾਰਾਜ ਦਾ ਆਉਣਾ ਸੁਣ ਕਰਕੇ ਬੜੇ ਪ੍ਰੇਮ ਦੇ ਨਾਲ ਇੱਕ ਘਾਹ ਦੀ ਪੰਡ ਵੱਢਣਾ ਕੀਤੀ, ਬੰਨ੍ਹ ਕਰਕੇ ਦੋ ਟਕੇ ਜਿਹੜੇ ਇਸ ਨੇ ਪਹਿਲਾਂ ਆਪਣੀ ਕਿਰਤ ਕਮਾਈ ਵਿੱਚੋਂ ਜਮ੍ਹਾਂ ਕੀਤੇ ਸਨ, ਨਾਲ ਲੈ ਕਰਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਵਾਸਤੇ ਤੁਰ ਪਿਆ। ਸਤਿਗੁਰੂ ਮਹਾਰਾਜ ਜੀ ਉਸ ਸਮੇਂ ਨਗਰ ਤੋਂ ਬਾਹਰ ਜੰਗਲ ਵਾਲੇ ਪਾਸੇ ਤੰਬੂ ਵਿੱਚ ਰੁਕੇ ਹੋਏ ਸਨ। ਦੋ ਤੰਬੂ ਲੱਗੇ ਹੋਏ ਸੀ, ਇੱਕ ਜਹਾਂਗੀਰ ਬਾਦਸ਼ਾਹ ਦਾ ਤੰਬੂ, ਉਸ ਦੇ ਅੱਗੇ ਪਹਿਰੇਦਾਰ ਖੜ੍ਹੇ ਸਨ। ਕੋਈ ਦੂਰੀ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦਾ ਤੰਬੂ ਲੱਗਿਆ ਹੋਇਆ ਸੀ। ਇਸ ਸਿੱਖ ਨੇ ਭੁਲੇਖੇ ਦੇ ਨਾਲ ਪਹਿਲਾਂ ਜਹਾਂਗੀਰ ਦੇ ਤੰਬੂ ਵਿੱਚ ਜਾਣਾ ਕੀਤਾ। ਪਹਿਰੇਦਾਰਾਂ ਤੋਂ ਭੁਲੇਖਾ ਪੈ ਗਿਆ, ਗੁਰੂ ਮਹਾਰਾਜ ਦੇ ਦਰਸ਼ਨ ਨਹੀਂ ਕੀਤੇ ਸਨ। ਜਹਾਂਗੀਰ ਬਾਦਸ਼ਾਹ ਦੇ ਅੱਗੇ ਜਾ ਕਰਕੇ ਘਾਹ ਵਾਲੀ ਪੰਡ ਅੱਗੇ ਰੱਖੀ ਤੇ ਦੋ ਟਕੇ ਮੱਥਾ ਟੇਕਿਆ ਤੇ ਬੇਨਤੀ ਕਰਨ ਲੱਗਿਆ, ਮਹਾਰਾਜ ਸਤਿਗੁਰੂ ਜੀ, ਮੇਰੀ ਬੜੀ ਆਸਾ ਸੀ, ਤੁਹਾਡੇ ਦਰਸ਼ਨਾਂ ਵਾਸਤੇ ਆਇਆ ਹਾਂ, ਕਿਰਪਾ ਕਰੋ ਮੇਰਾ ਜਨਮ ਸਫਲ ਹੋ ਜਾਵੇ, ਮੇਰਾ ਜੰਮਣਾ ਮਰਨਾ ਕੱਟ ਦਿਓ, ਮੇਰੀ ਪਰਲੋਕ ਵਿੱਚ ਬਾਂਹ ਫੜ ਲੈਣਾ ਕਰਿਓ। ਪ੍ਰੇਮ ਦੇ ਵਿੱਚ ਭਿੱਜ ਕਰਕੇ ਸਿੱਖ ਨੇ ਇੰਨੀਆਂ ਬੇਨਤੀਆਂ ਕੀਤੀਆਂ, ਜਹਾਂਗੀਰ ਬੜਾ ਹੈਰਾਨ ਹੋਇਆ। ਕਹਿਣ ਲੱਗਿਆ, ਸਿੱਖਾ, ਮੈਂ ਗੁਰੂ ਨਹੀਂ ਹਾਂ, ਮੈਂ ਤਾਂ ਦੁਨੀਆ ਦਾ ਬਾਦਸ਼ਾਹ ਹਾਂ, ਮੇਰਾ ਨਾਮ ਜਹਾਂਗੀਰ ਹੈ ਤੇ ਤੂੰ ਮੇਰੇ ਕੋਲ ਆਇਆ ਹੈ, ਤੂੰ ਕਹੇ ਤਾਂ ਤੈਨੂੰ ਕੋਈ ਚੰਗੀ ਨੌਕਰੀ ਦੇ ਦਿੰਨਾ, ਕੋਈ ਇਲਾਕੇ ਦਾ ਜਗੀਰਦਾਰ ਹੁਕਮਰਾਨ ਬਣਾ ਦਿੰਨਾ ਹਾਂ, ਕੋਈ ਬਾਦਸ਼ਾਹੀ ਦੇ ਦਿੰਨਾ, ਕੋਈ ਆਖ ਤੈਨੂੰ ਧਨ ਦੇ ਦਿੰਨਾ ਹਾਂ।
ਜਦੋਂ ਸਿੱਖ ਨੇ ਦੇਖਿਆ ਵੀ ਇਹ ਤਾਂ ਦੁਨੀਆ ਦਾ ਬਾਦਸ਼ਾਹ ਹੈ, ਬੇਪਰਵਾਹ ਹੋ ਕਰਕੇ ਸਾਧ ਸੰਗਤ ਆਪਣੇ ਦੋ ਟਕੇ ਚੁੱਕ ਲਏ, ਘਾਹ ਦੀ ਪੰਡ ਚੁੱਕੀ ਤੇ ਵਾਪਸ ਚਲਿਆ ਗਿਆ। ਫਿਰ ਉਧਰ ਨੂੰ ਗਿਆ ਜਿੱਥੇ ਸਤਿਗੁਰੂ ਮਹਾਰਾਜ ਜੀ ਦਾ ਤੰਬੂ ਲੱਗਿਆ ਹੋਇਆ ਸੀ। ਉਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਬਾਹਰ ਖੜੇ ਸਿੱਖ ਨੂੰ ਉਡੀਕ ਰਹੇ ਨੇ। ਇਸ ਨੇ ਸਤਿਗੁਰੂ ਜੀ ਦਰਸ਼ਨ ਕਰਦਿਆਂ ਹੀ ਸਤਿਗੁਰੂ ਜੀ ਦੇ ਅੱਗੇ ਉਹ ਘਾਹ ਦੀ ਪੰਡ ਰੱਖੀ ਤੇ ਦੋ ਟਕੇ ਭੇਟਾ ਕਰਕੇ ਚਰਨਾਂ ਤੇ ਡਿੱਗ ਪਿਆ। ਉਸੇ ਤਰ੍ਹਾਂ ਹੀ ਪ੍ਰੇਮ ਦੇ ਵਿੱਚ ਬੇਨਤੀਆਂ ਕਰਨ ਲੱਗਿਆ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰੋ, ਮੈਨੂੰ ਭੁਲੇਖਾ ਪੈ ਗਿਆ ਸੀ, ਮੈਂ ਭੁਲੇਖੇ ਦੇ ਨਾਲ ਦੁਨੀਆ ਦੇ ਬਾਦਸ਼ਾਹ ਦੇ ਕੋਲ ਚਲਿਆ ਗਿਆ ਸੀ। ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਜੰਮਣਾ ਮਰਨਾ ਕੱਟ ਦਿਓ, ਮੈਨੂੰ ਗਿਆਨ ਦੀ ਦਾਤ ਬਖਸ਼ੋ, ਪਰਲੋਕ ਵਿੱਚ ਮੇਰੀ ਬਾਂਹ ਫੜ ਲੈਣਾ ਕਰਿਓ। ਬੇਅੰਤ ਹੀ ਸਤਿਗੁਰੂ ਜੀ ਅੱਗੇ ਬੇਨਤੀਆਂ ਕੀਤੀਆਂ। ਮਹਾਰਾਜ ਜੀ ਇੰਨੇ ਤਰੁੱਠੇ, ਆਪਣੇ ਗਲ ਨਾਲ ਲਾਇਆ, ਕਿਹਾ ਸਿੱਖਾ ਤੂੰ ਧੰਨ ਹੈ ਜਿਸ ਨੇ ਇੰਨਾ ਬੇਪਰਵਾਹ ਹੋ ਕਰਕੇ ਸਾਡੇ ਕੋਲ ਆਉਣਾ ਕੀਤਾ। ਤੇ ਸਾਧ ਸੰਗਤ ਉਸ ਦਿਨ ਤੋਂ ਜਹਾਂਗੀਰ ਨੂੰ ਸਮਝ ਪੈ ਗਈ ਕਿ ਸਿੱਖ ਸਤਿਗੁਰੂ ਜੀ ਨੂੰ ਸੱਚੇ ਪਾਤਸ਼ਾਹ ਕਿਉਂ ਆਖਦੇ ਨੇ, ਕਿਉਂਕਿ ਪੂਰਾ ਗੁਰੂ ਸੰਸਾਰ ਦੇ ਵਿੱਚ ਵੀ ਆਪਣੇ ਸਿੱਖ ਦਾ ਜੀਵਨ ਸਵਾਰਦਾ ਹੈ, ਪਰਲੋਕ ਵਿੱਚ ਵੀ ਸਿੱਖ ਦੀ ਬਾਂਹ ਫੜ ਲੈਂਦਾ ਹੈ। ਦੋਵੈ ਥਾਵ ਰੱਖੇ ਗੁਰ ਸੂਏ, ਦੋਹੇ ਥਾਵਾਂ ਤੇ ਹੀ ਗੁਰੂ ਸਿੱਖ ਦੀ ਮਦਦ ਕਰਦਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਪਰ ਵੱਡੇ ਭਾਗਾਂ ਦੇ ਨਾਲ ਪੂਰੇ ਗੁਰੂ ਨਾਲ ਮਿਲਿਆ ਜਾਂਦਾ ਹੈ। ਗੁਰ ਪੂਰਾ ਭੇਟਿਓ ਵਡਭਾਗੀ। ਗੁਰਮੁਖਾਂ ਨੇ, ਵੱਡਿਆਂ ਭਾਗਾਂ ਵਾਲਿਆਂ ਨੇ ਪੂਰੇ ਸਤਿਗੁਰਾਂ ਨੂੰ ਭੇਟਿਓ ਮਿਲਣਾ ਕੀਤਾ ਹੈ। ਮਨਹਿ ਭਇਆ ਪ੍ਰਗਾਸਾ, ਜਿਸ ਕਰਕੇ ਮਨ ਦੇ ਵਿੱਚ ਇੱਕ ਪ੍ਰਕਾਸ਼ ਹੋ ਗਿਆ ਗਿਆਨ ਦਾ, ਹਿਰਦੇ ਵਿੱਚ ਅਗਿਆਨਤਾ ਦਾ ਹਨੇਰਾ ਕੱਟਿਆ ਗਿਆ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਸਤਿਗੁਰੂ ਜੀ ਬਚਨ ਕਰਦੇ, ਸਾਡੇ ਤਾਈਂ ਆਪਣੇ ਸਾਹਿਬ ਮਾਲਕ ਪਰਮੇਸ਼ਰ ਵਾਹਿਗੁਰੂ ਦਾ ਭਰਵਾਸਾ ਭਰੋਸਾ ਹੈ, ਇੱਕ ਵਿਸ਼ਵਾਸ ਹੈ ਜਿਸ ਦੇ ਬਰਾਬਰ ਕੋਈ ਦੂਜਾ ਪਹੁੰਚਣ ਵਾਲਾ ਨਹੀਂ। ਜਿੱਥੇ ਸਿੱਖ ਦੀ ਗੁਰੂ ਮਦਦ ਕਰਦਾ ਹੈ, ਉੱਥੇ ਕੋਈ ਦੂਸਰਾ ਨਹੀਂ ਪਹੁੰਚ ਸਕਦਾ।
ਇਸ ਲਈ ਮਹਾਰਾਜ ਕਹਿੰਦੇ ਸਾਡੇ ਮਨ ਵਿੱਚ ਪੂਰਨ ਭਰੋਸਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਅਸੀਂ ਆਪਣੇ ਸਮਰੱਥ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਜਿਨ੍ਹਾਂ ਸਤਿਗੁਰਾਂ ਦੀ ਮਿਹਰ ਸਦਕਾ ਸਾਡੇ ਜੀਵਨ ਵਿੱਚ ਪਿੱਛੇ ਵੀ ਸੁੱਖ ਤੇ ਅੱਗੇ ਵੀ ਸੁੱਖ ਹੈ। ਜੋ ਪਿੱਛੇ ਸਮਾਂ ਬਤੀਤ ਹੋਇਆ, ਅਸੀਂ ਸੁੱਖ ਦੇ ਵਿੱਚ ਬਤੀਤ ਕਰਨਾ ਕੀਤਾ। ਜੋ ਸਮਾਂ ਆਏਗਾ ਅੱਗੇ ਵਾਸਤੇ, ਭਾਵੇਂ ਪਰਲੋਕ ਹੈ, ਭਾਵੇਂ ਇਸ ਲੋਕ ਦੇ ਵਿੱਚ, ਉਹ ਵੀ ਸੁੱਖਦਾਈ ਹੈ। ਗੁਰੂ ਸਿੱਖ ਦੇ ਜੀਵਨ ਦੇ ਵਿੱਚ ਅੱਗੇ ਵੀ ਸਿੱਖ ਸੁਖੀ ਕਰ ਦਿੰਦਾ ਹੈ, ਸਿੱਖ ਦਾ ਜੀਵਨ ਸਵਾਰ ਦਿੰਦਾ ਹੈ ਤੇ ਪਿੱਛੇ ਵੀ ਉਸ ਨੂੰ ਸੁਖੀ ਕਰ ਦਿੰਦਾ ਹੈ। ਸਹਿਜਾ, ਸਹਿਜ ਹੀ ਮਹਾਰਾਜ ਕਹਿੰਦੇ ਇਹ ਅਵਸਥਾ ਬਣ ਗਈ ਹੈ ਕਿ ਹੁਣ ਅੱਗੇ ਵੀ ਸੁੱਖ ਹੈ ਤੇ ਪਿੱਛੇ ਵੀ। ਘਰ ਆਨੰਦ ਹਮਾਰੈ, ਸਾਡੇ ਹਿਰਦੇ ਰੂਪ ਘਰ ਦੇ ਵਿੱਚ ਆਨੰਦ ਹੈ, ਆਨੰਦ ਹੀ ਆਨੰਦ ਬਣ ਗਿਆ। ਰਹਾਉ। ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਫਰਮਾਉਂਦੇ ਨੇ, ਹੇ ਸਿੱਖੋ, ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਅੰਤਰਜਾਮੀ ਹੈ, ਅੰਦਰ ਦੀ ਜਾਣਨ ਵਾਲਾ, ਸਭ ਕੁਝ ਕਰਨ ਕਾਰਨ ਹੈ ਤੇ ਉਹੀ ਸਾਡਾ ਮਾਲਕ ਹੈ। ਨਿਰਭਉ ਭਈ ਗੁਰ ਚਰਨੀ ਲਾਗੇ, ਇੱਕ RAM ਨਾਮ ਆਧਾਰਾ। ਜਦੋਂ ਤੋਂ ਅਸੀਂ ਆਪਣੇ ਗੁਰੂ ਦੇ ਚਰਨੀ ਲੱਗੇ ਹਾਂ, ਨਿਰਭਉ ਹੋ ਗਏ ਹਾਂ। ਜਿਵੇਂ ਪਰਮਾਤਮਾ ਨਿਰਭਉ ਹੈ ਨਾ, ਗੁਰੂ ਨੇ ਸਾਨੂੰ ਵੀ ਨਿਰਭਉ ਕਰ ਦਿੱਤਾ। ਹੁਣ ਹਿਰਦੇ ਵਿੱਚ ਇੱਕ RAM ਨਾਮ ਆਧਾਰਾ, ਇੱਕ ਵਾਹਿਗੁਰੂ ਦੇ ਨਾਮ ਦਾ ਹੀ ਆਸਰਾ ਹੈ ਸਾਡੇ ਤਾਈਂ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨਹਾਰਾ। ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਸਫਲ ਹਨ। ਸਫਲ ਦਾ ਅਰਥ ਹੁੰਦਾ ਹੈ ਸਹਿਤ ਫਲ ਦੇ। ਵਾਹਿਗੁਰੂ ਦੇ ਦਰਸ਼ਨ ਕੀਤਿਆਂ ਗਿਆਨ ਦੀ ਪ੍ਰਾਪਤ ਹੁੰਦੀ ਹੈ। ਗੁਰੂ ਨਾਨਕ ਜਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸਤਿਗੁਰੂ ਜੀ ਆਪਣੇ ਸਿੱਖ ਦਾ ਜਨਮ ਮਰਨਾ ਸਵਾਰ ਦਿੰਦੇ ਨੇ। ਸਫਲ ਦਰਸ਼ਨ ਹਨ। ਅਕਾਲ ਮੂਰਤ ਪ੍ਰਭ, ਅਕਾਲ ਸਮੇਂ ਤੋਂ ਬਾਹਰ, ਉਹ ਹਸਤੀ ਹੈ ਪਰਮੇਸ਼ਰ ਵਾਹਿਗੁਰੂ ਦੀ, ਸਰੂਪ ਹੈ। ਉਹ ਪਰਮਾਤਮਾ ਪ੍ਰਭ ਸਮਰੱਥ ਹੈ ਸਭ ਕੁਝ ਕਰਨ ਦੇ। ਹੈ ਭੀ, ਹੁਣ ਵੀ ਹੈ, ਭੀ ਅੱਗੇ ਵੀ ਹੋਵੇਗਾ ਤੇ ਹੋਵਣਹਾਰਾ ਸਦਾ ਸਦਾ ਹੋਣ ਵਾਲਾ ਹੈ। ਤਿੰਨਾਂ ਸਮਿਆਂ ਵਿੱਚ ਉਹ ਪਰਮਾਤਮਾ ਸੱਤ ਹੈ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਪਰਮੇਸ਼ਰ ਵਾਹਿਗੁਰੂ ਨੇ ਆਪਣੇ ਭਗਤਾਂ ਨੂੰ ਆਪਣੇ ਕੰਠ ਨਾਲ ਲਾਉਣਾ ਕੀਤਾ। ਕੰਠ ਦਾ ਅਰਥ ਹੈ ਆਪਣੇ 'ਚ ਅਭੇਦ ਕੀਤਾ ਹੈ, ਆਪਣੇ 'ਚ ਅਭੇਦ ਕਰਕੇ ਆਪਣੇ ਜਨਾਂ ਨੂੰ, ਪਿਆਰਿਆਂ ਨੂੰ ਰੱਖਿਆ ਹੈ। ਆਪਣੀ ਪ੍ਰੀਤ ਪਿਆਰਾ, ਤੇ ਪ੍ਰਭੂ ਪਰਮਾਤਮਾ ਆਪਣੀ ਪ੍ਰੀਤ ਦਾ ਪਿਆਰਾ ਹੈ। ਜਿਹੜਾ ਪਰਮਾਤਮਾ ਨੂੰ ਪਿਆਰ ਕਰਦਾ ਹੈ ਨਾ, ਵਾਹਿਗੁਰੂ ਵੀ ਉਹਨੂੰ ਪਿਆਰ ਕਰਦਾ ਹੈ। ਜੇ ਭਗਤ ਪ੍ਰਹਿਲਾਦ ਜੀ ਨੇ ਪਰਮਾਤਮਾ ਨੂੰ ਪਿਆਰ ਕੀਤਾ ਤੇ ਪਰਮਾਤਮਾ ਨੇ ਭਗਤ ਜੀ ਦੀ ਪੈਜ ਰੱਖੀ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੀ। ਉਸ ਵਾਹਿਗੁਰੂ ਦੇ ਦਰ ਦੀ ਵਡਿਆਈ ਬਹੁਤ ਵੱਡੀ ਹੈ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਤੇ ਉਹਦੀ ਸੋਭਾ ਅਚਰਜ ਹੈ, ਹੈਰਾਨ ਕਰਨ ਵਾਲੀ। ਕਾਰਜ ਆਇਆ ਰਾਸੇ, ਜਿਹੜੇ ਗੁਰਮੁਖ ਹਨ ਉਹਨਾਂ ਦਾ ਸਾਰਾ ਜੀਵਨ ਦਾ ਕਾਰਜ ਰਾਸ ਆ ਜਾਂਦਾ ਹੈ। ਮਹਾਰਾਜ ਕਹਿੰਦੇ ਜੋ ਉਸ ਵਾਹਿਗੁਰੂ ਦੇ ਸੇਵਕ ਬਣ ਜਾਂਦੇ ਨੇ, ਉਹਨਾਂ ਦੇ ਸਾਰੇ ਕਾਰਜ ਪ੍ਰਮਾਤਮਾ ਰਾਸੇ ਪੂਰੇ ਕਰ ਦਿੰਦਾ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਅਸੀਂ ਪੂਰੇ ਗੁਰੂ ਨੂੰ ਮਿਲਣਾ ਕੀਤਾ ਹੈ, ਜਿਸ ਕਰਕੇ ਸਗਲੇ ਦੂਖ ਬਿਨਾਸੇ, ਸਾਡੇ ਸਾਰੇ ਹੀ ਦੁੱਖ ਨਾਸ ਹੋ ਗਏ ਨੇ। ਸਾਨੂੰ ਵੀ ਸਤਿਗੁਰੂ ਜੀ ਵਾਰ-ਵਾਰ ਉਪਦੇਸ਼ ਕਰਦੇ ਨੇ ਕਿ ਤੂੰ ਮਨ ਦੇ ਵਿੱਚ ਤੇ ਸਾਹਿਬ ਕੀ ਟੇਕ, ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ। ਪੂਰੇ ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਗੁਰਮਤਿ ਦੇ ਧਾਰਨੀ ਹੋਈਏ। ਪੂਰਾ ਗੁਰੂ ਹੈ ਬਾਣੀ, ਬਾਣੀ ਦਾ ਆਸਰਾ ਲਈਏ, ਬਾਣੀ ਨਾਲ ਜੁੜੀਏ, ਬਾਣੀ ਵਾਲਾ ਜੀਵਨ ਬਣਾਈਏ। ਸਤਿਗੁਰੂ ਜੀ ਸਾਰਿਆਂ ਤੇ ਕਿਰਪਾ ਰਹਿਮਤ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੀ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।